ਹਾਂਜੀ, ਕਿੱਥੋਂ ਆਏ?
ਬਾਤ।
ਕਿਆ ਕਰਕੇ? ਇਹ ਕਿਆ ਹੈ? ਇਹ ਕਿਆ ਹੈ?
ਹਾਂ।
ਕਿਆ ਇਹ ਇਹ ਕਦੇ ਲਾਇਆ ਤਾ ਬਲੱਡ ਜਿਹਾ? ਕਿਆ ਇਹ?
ਰੂਲਾ ਸਭ ਨੂੰ।
ਅੱਛਾ, ਪ੍ਰੈਂਕ ਕਰ ਰਹੀ। ਓਕੇ ਓਕੇ ਓਕੇ।
ਆ ਗੋਲ ਲੈ ਕੇ ਆ ਜਾ, ਭੱਜ ਗਏ ਗੋਲ ਦਾ।
ਕਿਆ ਕਰਦੀ ਸੀ ਤੂੰ?
ਤਿਤਲੀ ਉੜੀ ਉਨਸ ਕੀ। ਮੰਮਾ,
ਹਾਂਜੀ।
ਮੈਂ ਨਾ ਉੱਥੇ ਤੇ ਆਇਆ ਤਾਂ ਹਨਾ, ਉਹ ਮੈਂ ਆਪਣੀ ਫਰੈਂਡ ਨੂੰ ਕਿਹਾ ਬਈ ਇੱਟ ਲੈ ਹਨਾ, ਅਮ, ਇੱਟ ਤੋੜ ਕੇ ਲੈ ਲਾ ਹਨਾ।
ਹੂੰ। ਹੂੰ ਹੂੰ।
ਫਿਰ ਅਮ, ਮੈਂ ਕਿਹਾ ਉਹ ਵਾਟਰ ਕਲਰ ਲੈ ਕੇ ਹਨਾ, ਫਿਰ ਅਮ, ਉੱਪਰ ਰੂਈ ਦੇ ਲਾ ਕੇ ਆ ਗਿਆ।
ਬੈਠ ਕੇ ਗੱਲ ਦੱਸ, ਬੈਠ ਕੇ। ਹੂੰ। ਆ ਦੇਖ ਦੇਖ ਲੋ ਕਿਆ ਲੱਛਣ ਕਰਦੇ, ਕਿਆ ਕਰ ਰਹੇ? ਹਾਏ।
ਹੁਣ ਤਾਂ ਲਾ ਲਈ। ਇੱਕ ਮਿੰਟ।
ਪ੍ਰਿੰਸ ਕਿਆ ਕਰ ਰਿਹਾ ਹੈ?
ਆ ਦੇਖੋ, ਲੱਗ ਗਿਆ, ਦਿਖਾ ਦੋ।
ਇਧਰ।
ਤੇ ਮਿਲੀ ਨਹੀਂ।
ਅੱਛਾ, ਮਤਲਬ ਕਿ ਤੂੰ ਪਾਪਾ ਨੂੰ ਉਹ ਡਰਾਉਣਾ ਵੀ ਮੇਰਾ ਸੱਟ ਵੱਜ ਗਈ ਹੈ। ਹੈ।
ਮੂੰਗਫਲੀ ਦੇ, ਮੂੰਗਫਲੀ ਦੇ ਦੇ, ਮੇਰੀ ਫੇਵਰੇਟ ਆ।
ਅੱਛਾ।
ਮੰਮੀ।
ਜਸਲੀਨ, ਮੈਂ ਪਿਛਲੀ ਵੀਡੀਓ ਵਿੱਚ ਪਾਇਆ ਸੀਗਾ ਜਸਲੀਨ ਕਿ ਮੂੰਗਫਲੀ ਖਾਣ ਦੇ ਨਾਲ ਵੀ ਤੇਰੇ ਐਵੇਂ ਨਕਸੀਰ ਚੱਲ ਪੈਂਦੀ ਆ, ਪਰ ਸਾਨੂੰ ਕਈਆਂ ਨੇ, ਮਤਲਬ ਸਾਡੇ ਕਈ ਸਬਸਕ੍ਰਾਈਬਰ ਨੇ ਸਾਨੂੰ ਮੈਸੇਜ ਕਰਿਆ ਵੀ ਤੁਸੀਂ ਕਾਫੀ ਜਣਿਆਂ ਨੇ ਸਾਨੂੰ ਟ੍ਰੀਟਮੈਂਟ ਦੱਸੇ।
ਤਾਂ ਪਈ ਹੈ ਪਿੰਦਰ। ਓਹੋ, ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਕਿ ਤੁਸੀਂ ਸਾਨੂੰ ਸੁਝਾਅ ਦਿੱਤਾ ਏ। ਅਸੀਂ ਉਵੇਂ ਟਰਾਈ ਕਰ ਰਹੇ ਹਾਂ ਹੁਣ ਜਿਵੇਂ ਸਾਨੂੰ ਦੱਸਿਆ ਹੋਇਆ।
ਲਾਈ ਨਾ ਸੁੱਕ ਜਾ।
ਤੇ ਆਹ ਦੇਖ ਲਓ ਹੁਣ ਇਹ ਕਿਆ ਕਰ ਰਹੀ ਹੈ, ਹੱਥ ਪਰ ਪੱਟੀ ਪਰ ਨਹੀਂ ਕਲਰ ਲਾਇਆ ਹੋਇਆ। ਕਹਿੰਦੀ ਪਾਪਾ ਨੂੰ ਮੈਂ ਕਹਿਣਾ ਵੀ ਮੇਰਾ ਸੱਟ ਵੱਜ ਗਈ ਹੋਈ ਹੈ। ਹੈਂ?
ਪਾਪੜ ਵਾਲਾ ਚੱਲ ਉਹ ਲੱਗ ਜਾਣਾ ਬਈ, ਇਹ ਤਾਂ ਕਰੜੇ ਆ।
ਹੋਰ ਕਿਆ, ਪਾਪਾ ਨੂੰ ਪਤਾ ਲੱਗ ਜਾਣਾ ਵੀ ਤੂੰ ਕਿਆ ਕੰਮ ਕਰ ਰਹੀ
ਪਾਪੜੀ ਖਾਣਾ ਰੂਈ ਖਰਾਬ ਕਰਨੀ ਆ।
ਹੈ।
ਬਾਬਾ, ਰੂਈ ਖਰਾਬ ਕਰਨੀ ਹੈ ਤੂੰ।
ਨਹੀਂ ਆਏ ਤਾਂ ਨਹੀਂ ਕਹਿੰਦੇ।
ਆ ਤਾਂ ਜੇ।
ਹਾਂ, ਲਿਖਿਆ ਹੋਇਆ ਕਿੱਥੇ?
ਵਿਦ ਤਰਨ।
ਅੱਛਾ, ਹਾਂ, ਉਹ ਲਿਖਿਆ ਹੋਇਆ।
ਰੈੱਡ ਰੈੱਡ ਜਿਹਾ।
ਉਹ ਉੱਪਰ ਤੇ ਟੈਟੂ ਉਹ ਦੇਖੀ।
ਉਹ ਉਹ ਅੰਦਰ ਬੈਠੇ, ਉਹ ਖੜਾ ਅੰਦਰ।
ਚਲੋ ਜੀ।
ਕਿਆ ਖਾਂਦੀ ਆ? ਕਿਆ ਖਾਂਦੇ ਆ?
ਹੈਲੋ।
ਕਿਆ ਖਾਂਦੇ? ਚੂਰਨ। ਜਸਲੀਨ ਨੇ ਤੇ ਚੂਰਨ ਲੈ ਲਿਆ ਅੰਕਲ ਜੀ ਤੇ। ਕਿੱਦਾਂ ਚੱਟਦੀ ਜਸਲੀਨ, ਦਿਖਾਈ।
ਚਲੋ ਚਲੋ ਬਈ ਚਲੋ।
ਗੱਡੀ।
ਚਲੋ ਆ ਜਾਓ।
ਦੇਖ ਕੇ ਧਿਆਨ ਨਾਲ ਨੀਚੇ ਮੁੱਕੀ।
ਅਰਸ਼ ਕਿੱਧਰ ਗਿਆ? ਅਰਸ਼ ਪਾਸ। ਚਲੋ।
ਪਾਪਾ, ਇਹਨੇ ਮੇਰੇ ਮੜਾ ਦੇ ਲਈ ਤੇ ਮੋੜ ਲੈ ਲਿਆ।
ਚੈਕਿੰਗ ਕਰਵਾਣੀ?
ਉਧਰ ਕਰਵਾ ਲੈ ਚੈਕਿੰਗ।
ਉੱਥੇ ਕਰਵਾ ਲੈ, ਉੱਥੇ ਨਾ ਉੱਥੇ ਘੁੰਮ ਆ ਜਾ ਵੀ ਤੇਰੀ ਚੈਕਿੰਗ। ਇਹਨੂੰ ਇੰਨਾ ਸ਼ੌਂਕ ਨਹੀਂ, ਮੇਰੀ ਚੈਕਿੰਗ ਨਹੀਂ ਹੋਈ ਹੈਗੀ। ਚੱਲ ਜਾ। ਚੈਕਿੰਗ ਕਰਵਾਉਣ ਜਾ ਰਹੀ ਬਾਪ।
ਕਹੈ ਪੁਕਾਰ ਸੁਪਨੇ ਜੋ ਜਗ ਪਸਾਰ, ਸੁਪਨੇ ਜੋ ਜਗ ਪਸਾਰ। ਸਿਮਰਤ ਨਹਿ ਕਿਉ ਮੁਰਾਰ ਮਾਇਆ ਜਾ ਕੀ ਚੇਰੀ। ਸਿਮਰਤ ਨਹਿ ਕਿਉ ਮੁਰਾਰ ਮਾਇਆ ਜਾ ਕੀ ਚੇਰੀ। ਰੇ ਮਨ ਕੌਣ ਗਤ ਹੋਏ ਹੈ ਤੇਰੀ। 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 ਇਸ ਜਗ ਮੈਂ ਰਾਮ ਨਾਮ ਸੋ ਤੋ ਨਹੀਂ ਸੁਨਿਓ ਕਾਨ। ਇਸ ਜਗ।
ਹਾਂਜੀ, ਇਹ ਹੈ ਜੀ ਤਰਨ ਮਟੌਰ ਦੀ ਸ਼ਾਪ ਹੈ ਟੈਟੂਆਂ ਦੀ। ਅਗਰ ਕੋਈ ਵੀ ਟੈਟੂ ਬਣਾਉਣ ਦਾ ਇੱਛੁਕ ਹੋਵੇ ਤਾਂ ਤੁਸੀਂ ਅਨੰਦਪੁਰ ਸਾਹਿਬ ਖਾਲਸਾ ਕਾਲਜ ਸਾਹਮਣੇ ਇਹਦੀ ਸ਼ਾਪ ਹੈ, ਤੁਸੀਂ ਜਾ ਕੇ ਬਣਵਾ ਸਕਦੇ ਹੋ। ਬਹੁਤ ਵਧੀਆ ਕੰਮ ਕਰਦਾ ਹੈ ਜੀ ਮੁੰਡਾ।